ਉਹ ਮੈਨੂੰ ਚੇਤਾ ਆ ਗਿਆ ਈ ਸੱਚ, ਉਹ ਲੱਕੀ ਦੇ ਮੁੰਡੇ ਦਾ ਵਿਆਹ ਈ ਓ, ਸਵੇਰੇ ਸਗਨ ਈ ਓ।
ਤੇ ਭਲਕੇ ਪਰਸੋਂ ਦੱਸਣਾ ਸੀ ਫਿਰ ਕਿ ਸਵੇਰੇ ਸਗਨ ਵਾ ਤੇ।
ਤੇ ਭਲਕੇ ਪਰਸੋਂ ਕਿਉਂ ਦੱਸਣਾ? ਮੈਂ ਦੱਸਣ ਤੇ ਡਿਆ ਵੀ ਭਲਕੇ ਸਵੇਰੇ ਜਾਣਾ ਆਪਾਂ।
ਤੇ ਸਵੇਰੇ ਜਾਣਾ ਵਾ ਤੇ ਹੁਣ ਦੱਸਣਾ ਸੀਗਾ।
ਤੇ ਹੁਣ ਕੋਈ ਵੇਲਾ ਹੋ ਗਿਆ?
ਤੇ ਕਵੇਲਿਆ ਨਹੀਂ ਹੋਇਆ, ਕਈ ਕੰਮ ਹੁੰਦੇ ਆ ਆਪਣੇ ਕਰਨ ਵਾਲੇ, ਕੋਈ ਲੀੜਾ ਪ੍ਰੈਸ ਕਰਨਾ, ਕੋਈ ਕੁਛ ਕਰਨਾ।
ਤੇ ਲੀੜੇ ਪ੍ਰੈਸ ਕਰ ਭਾਵੇਂ ਧੋ ਮੇਰੇ ਵੱਲੋਂ, ਇਹਦੇ ਵਿੱਚ ਕਿਹੜੀ ਗੱਲ ਆ? ਤੂੰ ਉੱਥੇ ਜਾਣਾ ਬਿਊਟੀ ਪਾਰਲਰ ਵੀ ਤਿਆਰ ਹੋ ਕੇ ਜਾਣਾ ਮਹਾਰਾਣੀ ਨੇ ਉੱਥੇ।
ਹਾਏ ਰੱਬਾ, ਬਿਊਟੀ ਪਾਰਲਰ ਦੀ ਗੱਲ ਨਹੀਂ ਗੀ ਹੁੰਦੀ।
ਹਾਂ।
ਫੇਰ ਵੀ ਕੋਈ ਸੱਦਾ ਪੱਤਰ ਆਇਆ ਹੋਵੇ, ਉਹਨਾਂ ਨੇ ਕਾਰਡ ਨਹੀਂ ਘਲਾਇਆ ਕਿਤੇ, ਕੁਛ ਨਹੀਂ, ਫੋਨ ਤੇ ਹੀ ਦੱਸ ਦਿੱਤਾ।
ਤੈਨੂੰ ਪਤਾ ਨਹੀਂ ਪਤਾ ਦਿੱਤਾ? ਉਹ ਵੇ ਕਾਰਡ ਪਿਆ ਥੱਲੇ, ਫਰਿੱਜ ਦੇ ਕੱਪੜੇ ਥੱਲੇ। ਹੁਣ ਮੈਨੂੰ ਚੇਤਾ ਆਉਣ ਡਿਆ ਨਾ ਵੀ ਸਵੇਰੇ 15 ਤਰੀਕ ਦਾ। ਉਹਦਾ ਬਰਾਤ ਚਿੱਟ ਵੀ ਲਾਈ ਨਾਲ।
ਸ਼ਾਬਾਸ਼ ਹੈ ਤੁਹਾਡੇ, ਜਿੱਦਣ ਮੈਂ ਪਿੰਡ ਗਈ ਹਾਂ, ਮਗਰੋਂ ਆਇਆ ਹੋਣਾ ਨਾ ਡੱਬਾ ਖਾ ਕੇ ਮਠਿਆਈ ਦਾ ਤੇ ਕਾਰਡ ਰੱਖਤਾ ਫਰਿੱਜ ਦੇ ਕੱਪੜੇ ਥੱਲੇ। ਦੱਸਣ ਦਾ ਤੇ ਫਰਜ਼ ਹੈਗਾ ਨਾ। ਹੁਣ ਤਾਂ ਦੋਹਰੇ ਤੁਹਾਨੂੰ ਫੋਨ ਆ ਗਿਆ।
ਨਹੀਂ, ਨਹੀਂ, ਡੱਬਾ ਮਠਿਆਈ ਦਾ ਤੂੰ ਖਾਣਾ ਸੀ? ਉਹ ਇੱਥੇ ਨਿਆਣਿਆਂ 'ਚ ਵੰਡਿਆ ਗਿਆ, ਖਾ ਲਿਆ, ਖਾਧਾ ਗਿਆ। ਤੈਨੂੰ ਉੱਥੇ ਵੀ ਡੱਬੇ 'ਚ ਕੀ ਹੁੰਦਾ ਪਹਿਲੋਂ?
ਹੁਣ ਤੁਹਾਨੂੰ ਦੋਹਰੇ ਫੋਨ ਆਇਆ ਤੇ ਹੁਣ ਤੁਹਾਨੂੰ ਚੇਤਾ ਆ ਗਿਆ ਵੀ ਫੋਨ ਆਇਆ ਸੀਗਾ। ਨਹੀਂ, ਮੈਂ ਖਾਣਾ ਤੇ ਨਹੀਂ ਸੀ ਡੱਬਾ, ਮੈਨੂੰ ਪਤਾ ਤੇ ਹੋਣਾ ਚਾਹੀਦਾ ਕਿਹਦੇ ਘਰੋਂ ਕੀ ਆਇਆ, ਭਲਕੇ ਅਸੀਂ ਨਹੀਂ ਘਲਾਉਣੇ ਆਪਣੇ ਮੁੰਡੇ ਦੇ।
ਉਹ ਯਾਰ, ਮੈਨੂੰ ਚੇਤਾ ਹੀ ਆ। ਬੀਬੀ ਨੂੰ ਵੀ ਚੇਤਾ, ਬੀਬੀ ਨੂੰ ਵੀ ਪਤਾ ਹੀ ਉਹ ਇਸ ਗੱਲ ਦਾ।
ਵਾਲੀ। ਤੇ ਮੈਂ ਤੇ ਫਿਰ ਕੱਖ ਵੀ ਨਾ ਹੋਈ ਘਰ ਦੇ ਵਿੱਚ, ਜੇ ਮੈਨੂੰ ਨਹੀਂ ਪਤਾ ਕਿਸੇ ਗੱਲ ਦਾ ਤੇ।
ਉਹ ਸਭ ਕੁਛ ਹੀ ਤੂੰ ਆ ਯਾਰ।
ਹੱਦ ਹੋ ਗਈ ਤੁਹਾਡੇ ਵਾਲੀ, ਮੁੜ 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 ਕੇ ਉਹ ਗੱਲ ਕਵਾਈ ਜਾਂਦੇ ਮੇਰੇ ਕੋਲ।
ਲੈ।
ਮੈਂ ਨਹੀਂ ਗਾ ਜਾਣਾ ਵਿਆਹ, ਉਹ ਚੱਲ ਜਿਓ ਤੁਸੀਂ ਇਕੱਲੇ ਹੀ।
ਚੱਲ ਨਾ
ਬੂਹੇ ਬੈਠੀ ਜੰਝ ਤੇ ਵਿੰਨੋ ਕੁੜੀ ਦੇ ਕੰਨ, ਖੜੇ ਪੈਰ ਤੇ ਹੁਣ ਮੈਂ ਤੁਰ ਪਾਂ। ਨਾ ਮੈਂ ਹੁਣ ਕੋਈ ਸੂਟ ਸਵਾਉਣਾ ਸੀ ਓਦਾਂ ਮੈਂ ਕੋਈ ਹੋਰ, ਹੁਣ ਹੋਰ ਮੈਂ ਵਿਆਹ 'ਚ ਪਾਉਣੇ ਆ, ਪਹਿਲਾਂ ਮੈਂ ਨਵੇਂ ਪਾ ਕੇ ਬਹਿ ਜਾਂ।
ਚੱਲ ਉਹਨਾਂ ਜਿਹੜੇ ਨਵੇਂ ਸਵਾਏ ਉਹਨਾਂ ਚੋਂ ਇੱਕ ਪਾ ਲਈਂ, ਉੱਥੇ ਕੀ ਆ, ਜੇ ਉਹਨਾਂ ਨੇ ਯਾਰ ਕੋਈ ਸੂਟ ਵੇਂਹਦਾ ਵਾ ਕੋਈ?
ਤੇ ਮੈਂ ਉੱਥੇ ਵਿਆਹ 'ਚ ਨਹੀਂ ਪਾਉਣੇ, ਮੈਂ ਪਹਿਲਾਂ ਤੁਹਾਨੂੰ ਦੱਸਤਾ ਵੀ ਨਵੇਂ ਪਾ ਕੇ ਉਹਨਾਂ
ਤੇ ਫਿਰ ਉਹ ਤੈਨੂੰ ਕੀ ਗੱਲ, ਤੇਰੇ ਪੇਕੇ ਕੱਢ ਦੇਣਗੇ ਵੀ ਤੂੰ ਇਹ ਸੂਟ ਉੱਥੇ ਉਹਨਾਂ ਦੇ ਵਿਆਹ 'ਚ ਪਾਇਆ ਸੀ ਤੇ ਤੂੰ ਇੱਥੇ ਕਿਉਂ ਪਾ ਕੇ ਆਈ? ਆ ਬੰਦੇ ਨਹੀਂ ਵੇਲਾ ਸੂਟਾਂ ਦੀ ਗੱਲ ਕਰਦੇ, ਤੁਸੀਂ ਸੂਟਾਂ ਦੀਆਂ ਗੱਲਾਂ ਕਰੀ ਜਾਂਦੀ ਤੂੰ।
ਹੁਣ ਮੇਰੀ ਨਵੀਂ ਕੋਟੀ ਧੋਣ ਵਾਲੀ ਪਈ ਹਲੇ।
ਤੇ ਧੋ ਲਾ।
ਤੇ ਕਦੋਂ ਸੁੱਕਣੀ ਤੇ ਫਿਰ ਮੈਂ ਉਹ ਪਾਉਣੀ ਆ?
ਮਸ਼ੀਨ 'ਚ ਪਾ ਕੇ ਤੇ ਧੋ ਲੋ, ਤੇ ਉਹ ਨਾਲ ਹੀ ਸੁਕਾਉਣ ਵਾਲੀ ਹੈਗੀ, ਉਹ 'ਚ ਸੁਕਾ ਲਾ ਉਹ 'ਚ।
ਤੇ ਮੈਂ ਉੱਠਾਂ ਕੇ ਵੇਖਾਂ ਵੀ ਗੋਪੀ ਕੱਪੜੇ ਧੋਣ ਵੱਲ ਗਈ ਆ ਕਿ ਨਹੀਂ ਗਈ।
ਤੇ ਗੋਪੀ ਨੇ ਧੋਣੇ ਕੱਪੜੇ?
ਤੇ ਹੋਰ ਕਿਹਨੇ ਧੋਣੇ? ਸੌਖੇ ਕੰਮ ਤੇ ਗੋਪੀ ਲੱਭਦੀ ਆ। ਜਿਹੜੇ ਡੰਗਰਾਂ ਦੀਆਂ ਛੜਾਂ ਖਾਣੀਆਂ, ਗੋਹਾ ਮਿੱਧਣਾ ਉਹ ਮੈਂ, ਤੇ ਮਸ਼ੀਨ 'ਚ ਕੱਪੜੇ ਧੋ ਕੇ ਤੇ ਮਹਾਰਾਣੀ ਨੇ ਕੱਢ ਲੈਣੇ।
ਤੇ ਜਿਹੜੇ ਠੰਡੇ ਪਾਣੀ 'ਚ ਹੱਥ ਪੈਣੇ ਗੋਪੀ ਦੇ, ਉਹ ਨਹੀਂ ਵੇਖਣੇ ਤੂੰ, ਹਨਾ?
ਉਹ ਗੱਲ ਦੀ ਨਹੀਂ ਕੋਈ ਗੱਲ ਹੁੰਦੀ, ਗੱਲ ਧੋਣ ਦੀ, ਬੁਰਸ਼ ਮਾਰਨ ਦੀ ਕਿੰਨੀ ਕਿੰਨੀ ਹੁੰਦੀ ਆ ਗੱਲ। ਅੱਛਾ। ਉਹ ਉਹਨੇ ਸੌਖਾ ਕੰਮ ਲੱਭ ਲਿਆ ਵਾ ਤੇ ਮੇਰੇ ਜਿੰਮੇ ਹਵੇਲੀ ਪਾਤੀ ਸਾਰੀ, ਜਿੱਦਾਂ ਮੈਂ ਕੋਈ ਕੰਮ ਵਾਲੀ ਰੱਖੀ ਆ।
ਤੈਨੂੰ ਕੰਮ ਵਾਲੀ ਕਿਸੇ ਨੇ ਆਖਿਆ ਵੀ ਤੂੰ ਕੰਮ ਵਾਲੀ?
ਆਖਿਆ ਨਹੀਂਗਾ ਤੇ ਫਰਕ ਵੀ ਕੋਈ ਨਹੀਂਗਾ।
ਵੇਖ, ਮਾਲਕ ਨੇ ਤੈਨੂੰ ਕਿੰਨਾ ਰਿਜ਼ਕ ਦਿੱਤਾ, ਧਾਰਾਂ ਕੱਢਦੀ ਆ, ਸਵਾਖਤੇ ਉੱਠਦੀ ਆ, ਵੇਖ ਕਿੱਦਾਂ ਚਾਹ ਬਣਾ ਬਣਾ ਪਿਆਲਦੀ ਟੱਬਰ ਨੂੰ, ਹਨਾ?
ਲੈ।
ਹੁਣ ਤੁਸੀਂ ਲੜਾਈ ਕਰਨੀ ਆ ਮੇਰੇ ਨਾਲ?
ਤੇ ਮੈਂ ਤੈਨੂੰ ਆਖਿਆ ਲੜਾਈ ਕਰ?
ਮੈਨੂੰ ਵੇਖ ਲੈਣ ਦੋ ਬਾਹਰ ਕੀ ਮਾਹੌਲ ਤੇ ਮੈਂ ਆਪਣੀ ਕੋਟੀ ਤੇ ਧੋਵਾਂ, ਹੋਰ ਕੁਛ ਨਹੀਂ ਤੇ ਹੁਣ ਮੈਨੂੰ ਦੱਸਦਾ
ਤੇ ਵੇਖ ਲਾ। ਹੁਣ ਸੂਟ ਕਰ ਲਈ ਪ੍ਰੈਸ ਜਿਹੜਾ ਪਾਉਣਾ ਵਾ?
ਵੇਖੂੰਗੀ ਹੁਣ ਮੈਂ, ਕੋਸ਼ਿਸ਼ ਤੇ ਕਰੂੰਗੀ, ਪਰ ਮੈਂ ਵਾਅਦਾ ਨਹੀਂ ਕਰਦੀ ਤੁਹਾਡੇ ਨਾਲ।
ਮੈਂ ਨਾ ਇਸ ਜਨਾਨੀ ਦਾ ਵੀ ਕੁਛ ਨਹੀਂ ਹਾਲ। ਉਹ ਜੇ ਮੈਨੂੰ ਚੇਤਾ ਆ ਗਿਆ ਦੱਸਦਾ, ਤੇ ਤੇਰੇ ਕੋਲ ਸੂਟ ਵਾਧੂ ਸੂਟ ਵਾ ਤੇਰੇ ਕੋਲ, ਵੀ ਤੂੰ ਹੁਣ ਸੂਟ ਨਵੇਂ ਸਵਾਉਣੇ ਦੱਸ, ਜਿਹੜੇ ਸਵਾਏ ਆ ਤਿੰਨ ਚਾਰ, ਉਹਨਾਂ ਦੇ ਵਿੱਚੋਂ ਇੱਕ ਅੱਧਾ ਪਾ ਲਈਂ, ਉੱਥੇ ਕੀ ਹੋਊ? ਆਹ ਪਖੰਡ ਕਰਦੀ ਇਹ ਵੀ। ਮੈਂ ਨਾ ਕਿਤੇ ਜਾਣਾ ਹੋਵੇ ਨਾ, ਇਹਨੇ ਕੋਈ ਨਾ ਕੋਈ ਕਲਾ ਕਲੇਸ਼ ਪਾਈ ਰੱਖਣਾ ਹੁੰਦਾ।
ਕੱਪੜੇ ਧੋ ਲਾਂ, ਕਿੰਨਾ ਢੇਰ ਉੱਥੇ ਲੱਗਾ ਵਾ। ਹੈਂ, ਲਾਈਟ ਤੇ ਹੈਗੀ ਆ, ਇਹ ਮਸ਼ੀਨ ਨੂੰ ਕੀ ਹੋ ਗਿਆ? ਹਾਏ, ਇਹ ਵੀ ਖਰਾਬ ਹੋ ਗਈ ਲੱਗਦੀ ਆ। ਉੱਪਰੋਂ ਇੰਨੀ ਠੰਡ ਵਾ, ਤੇ ਜੇ ਇਹਨੂੰ ਧੋ ਲਿਆ ਹੱਥਾਂ ਨਾਲ, ਤਾਂ ਕੱਪੜੇ ਧੋ ਲਏ ਤੇ ਸੁੱਕਣੇ ਵੀ ਨਹੀਂ ਆ। ਕੀ ਕਰਾਂ ਹੁਣ ਮੈਂ? ਉੱਪਰੋਂ ਮੰਮੀ ਵੀ ਘਰ ਹੈ ਨਹੀਂ ਆ। ਦੀਦੀ ਨੂੰ ਆਖਿਆ, ਦੀਦੀ ਨੇ ਮੈਨੂੰ ਕਈ ਦੀਆਂ ਕਈ ਸੁਣਾਉਣੀਆਂ ਵਾ। ਇਹ ਕਿੱਦਾਂ ਖਰਾਬ ਹੋ ਗਈ? ਚੱਲ ਪੁੱਛਦੀ ਆ ਭਲਾ ਮੈਂ ਦੀਦੀ ਨੂੰ ਵੀ ਕਿ ਨਾ ਮਕੈਨਿਕ ਨੂੰ ਫੋਨ ਕਰੀਏ ਤੇ ਇਹਨੂੰ ਚਲਾ ਲਈਏ।
ਗੋਪੀ, ਧੁੱਪ ਗਏ ਲੀੜੇ ਥੋੜੇ ਬਹੁਤੇ?
ਦੀਦੀ, ਉਹੀ ਤੇ ਮੈਂ ਤੁਹਾਡੇ ਵੱਲ ਆਉਣ ਡਈ ਸੀ। ਕੱਪੜੇ ਪਾਏ ਮੈਂ ਮਸ਼ੀਨ ਦੇ ਵਿੱਚ ਤੇ ਮਸ਼ੀਨ ਤੇ ਚੱਲਣ ਹੀ ਨਹੀਂ ਡਈ ਹੈਗੀ।
ਵੇਖ ਲਾ, ਤੇ ਇੱਕ ਤੇਰਾ ਭਾਜੀ ਹੁਣ ਦੱਸਣ ਡਿਆ ਈ ਓ ਵੀ ਵਿਆਹ ਆਇਆ ਵਾ, ਮੈਨੂੰ ਫੋਨ ਕਰਨ ਡਿਆ ਸੀ ਦੋਹਰੇ ਫੇਰ ਲੱਕੀ। ਤੇ ਕੋਲ ਜਿੱਦਣ ਕਾਰਡ ਆਇਆ, ਡੱਬਾ ਆਇਆ ਵਾ, ਜੇ ਤੁਸੀਂ ਖਾ ਲਿਆ ਸਭ ਕੁਝ ਤੇ ਮੈਨੂੰ ਦੱਸਣ ਦਾ ਤੇ ਫਰਜ਼ ਬਣਦਾ ਸੀ ਨਾ।
ਤੇ ਲੈ ਦੀਦੀ, ਉਦੋਂ ਤੇ ਤੁਸੀਂ ਵਾਂਢੇ ਗਏ ਸੀਗੇ।
ਪਰ ਵਾਂਢੇ ਗਈ, ਮੈਂ ਖਾਣ ਦੀ ਵੀ ਗੱਲ ਨਹੀਂ ਕਰਦੀ, ਮੈਨੂੰ ਇੰਨਾ ਤੇ ਪਤਾ ਹੋਣਾ ਚਾਹੀਦਾ ਵੀ ਕਿਤੇ ਵਿਆਹ ਆਇਆ ਵਾ ਸਾਨੂੰ।
ਤੇ ਕਾਰਡ ਦੀਦੀ ਫਰਿੱਜ ਤੇ ਪਿਆ ਵਾ, ਮੈਂ ਕਿਹੜਾ ਲੁਕੋ ਕੇ ਰੱਖਿਆ ਵਾ?
ਮੈਂ ਨਹੀਂ ਪੜ੍ਹਿਆ ਕਾਰਡ, ਨਾ ਮੈਨੂੰ ਪਤਾ ਕਾਰਡ ਆਏ ਦਾ। ਇਹ ਤੇ ਹੁਣ ਦੋਹਰੇ ਫੋਨ ਦੀ ਗੱਲ ਕਰਨ ਡਿਆ ਤੇ ਮੈਂ ਆਖਣ ਡਈ ਵੀ ਮੈਂ ਨੀ ਗਾ ਜਾਣਾ, ਤੂੰ ਚਲ ਜਾ। ਆਂਦਾ ਆਹੋ ਹੁਣ ਤੂੰ ਜਾਣਾ ਨੀ ਗਾ। ਤੇ ਮੇਰੇ ਤੇ ਕਿਤੇ ਕੋਟੀ ਧੋਣ ਵਾਲੀ ਸੀ ਨਵੀਂ, ਤੇ ਮੈਂ ਕਿਹਾ ਚੱਲ ਅੱਛਾ ਦਿਨ ਦੁਨ ਲੱਗਣਗੇ ਧੋ ਲਾਂਗੇ, ਇਹ ਕਿਹੜਾ ਕਿਤੇ ਅਜੇ ਪਾਉਣਾ, ਵਿਆਹ 'ਚ ਹੀ ਪਾਉਣੀ ਇੱਕ ਦਿਨ ਮੈਂ ਸਿਰਫ ਤੇਲ ਵਾਲੇ ਦਿਨ ਹੀ, ਤੇ ਹੁਣ ਮੈਨੂੰ ਪਾਉਣੀ ਪੈਣੀ ਆ। ਹੁਣ ਤੂੰ ਮਸ਼ੀਨ ਖਰਾਬ ਦਾ ਬਹਾਨਾ ਬਣਾਤਾ ਵਾ।
ਮੈਂ ਨੀ ਦੀਦੀ ਬਹਾਨਾ ਬਣਾਉਣ ਡਈ, ਮੈਨੂੰ ਤਾਂ ਆਪ ਬੜਾ ਡਾ ਹੋਣ ਡਿਆ ਵਾ ਵੀ ਇੰਨੀ ਠੰਡ ਦੇ ਵਿੱਚ ਹੱਥਾਂ ਨਾਲ ਕੱਪੜੇ ਧੋਵਾਂਗੇ ਤੇ ਸੁੱਕਣੇ ਵੀ ਨਹੀਂ ਆ।
ਤੇ ਧੋਣੇ ਪੈਣੇ ਆ।
ਨਹੀਂ, ਧੋ ਮੈਂ ਲਊਂਗੀ, ਪਰ ਇਹ ਆ ਕਿ ਸੁੱਕਣੇ ਹੀ ਨਹੀਂ ਕੱਪੜੇ, ਕਿੱਥੇ ਪਾਵਾਂਗੇ ਇੰਨੇ ਕੱਪੜੇ?
ਤੂੰ ਧੋ ਲਾ, ਮੈਂ ਉਹਨਾਂ ਦੀ ਮਸ਼ੀਨ 'ਚ ਸੁਕਾ ਲਿਆਉਣੀ ਮਨਪ੍ਰੀਤ ਕੀ 'ਚ, ਤੂੰ ਧੋ ਤੇ ਸਹੀ। ਇੱਕ ਦਿਨ ਨਾ ਧੋਵਾਂਗੇ, ਚਾਰ ਚਾਰ ਪੰਜ ਪੰਜ ਕੱਪੜੇ ਇੱਕ ਜਾਣੇ ਦੇ ਲੱਥਣੇ, ਸਵੇਰ ਨੂੰ ਪੰਡਾਂ ਕਿੱਦਾਂ ਧੋਣੀਆਂ ਵਾ? ਹੁਣ ਮੈਨੂੰ ਤਾਂ ਲੱਗਦਾ ਤੂੰ ਠੰਡ ਦਾ ਕਰਕੇ ਬਹਾਨੇ ਬਣਾਉਣ ਡਈ ਆ।
ਬਹਾਨੇ ਨਹੀਂ ਮੈਂ ਬਣਾਉਣ ਦੀਦੀ, ਬੇਸ਼ੱਕ ਤੁਸੀਂ ਆਪ ਵੇਖ ਲਓ।
ਨਹੀਂ, ਮੈਂ ਕੀ ਵੇਖਣਾ ਵਾ, ਕਰਤਾ ਹੋਊਗਾ ਕੁਛ ਮਸ਼ੀਨ ਨੂੰ ਕਿ ਚਲਾਕ ਬਥੇਰੀ ਆ ਤੂੰ। ਜਦੋਂ
ਜਾਂ ਫਿਰ ਮੈਂ ਏਦਾਂ ਕਰਦੀ ਆ, ਮੈਂ ਮਨਪ੍ਰੀਤ ਹੋਣਾਂ ਨੂੰ ਪੁੱਛ ਆਉਂਦੀ ਆ ਤੇ ਮੈਂ ਉਹਨਾਂ ਦੇ ਧੋ ਲੈਣੀ ਆ।
ਨਾ ਭੈਣਾ, ਅਸੀਂ ਕਿਸੇ ਦੀ ਆਪਣੀ ਤੂੰ ਖਰਾਬ ਕਰ ਦਿੱਤੀ ਤੇ ਹੁਣ ਉਹਨਾਂ ਦੀ ਖਰਾਬ ਕਰਨੀ ਆ?
ਲੈ ਦੀਦੀ, ਮੈਨੂੰ ਕਿਹੜਾ ਮਸ਼ੀਨਾਂ ਚਲਾਉਣੀਆਂ ਨਹੀਂ ਆਉਂਦੀਆਂ ਹੈਗੀਆਂ।
ਮੈਨੂੰ ਨਹੀਂ ਹੈਗਾ, ਤੇ ਫਿਰ ਅੱਜ ਕਿੱਦਾਂ ਖਰਾਬ ਹੋ ਗਈ?
ਦੀਦੀ, ਮਸ਼ੀਨਰੀ ਆ, ਮਸ਼ੀਨਰੀ ਖਰਾਬ ਹੋ ਹੀ ਜਾਂਦੀ ਆ।
ਐਡੀ ਛੇਤੀ ਨਹੀਂ ਮਸ਼ੀਨਰੀ ਖਰਾਬ ਹੋਣ ਲੱਗੀ, ਮਸ਼ੀਨ ਲਿਆਂਦੀ ਨੂੰ ਕਿਹੜਾ ਚਿਰ ਹੋਇਆ ਵਾ ਹਲੇ।
ਇੱਕ ਤੇ ਬੰਨੇ ਤੂੰ ਪਹਿਲਾਂ ਹੌਲਾ ਕੰਮ ਲੱਭਾ ਵਾ ਵੀ ਮੈਂ ਕੱਪੜੇ ਧੋ ਲਿਆ ਕਰੂੰਗੀ। ਅੱਜ ਮਸ਼ੀਨ ਖਰਾਬ ਹੋ ਗਈ ਐ ਤਾਂ ਅੱਜ ਨਹੀਂ ਮੈਂ ਹੱਥਾਂ ਨਾਲ ਧੋਤੇ ਤੇ ਸੁੱਕਣੇ ਨੀ ਗੇ। ਬਹਾਨੇ ਨਾ ਬਹੁਤੇ ਮਾਰ, ਹੱਥਾਂ ਨਾਲ ਹੀ ਧੋ ਇੱਥੇ ਕੱਪੜੇ ਤੇ ਸੁਕਾ ਕੇ ਮੈਂ ਤੇਰੇ ਨਾਲ ਜਾਊਂਗੀ ਤੇ ਸੁਕਾ ਲਿਆਵੀਂ ਉੱਥੋਂ ਮਸ਼ੀਨ ਤੋਂ।
ਤੇ ਫਿਰ ਮਨਪ੍ਰੀਤ ਸਾਡੇ ਕਿਉਂ ਧੋਣ ਆਉਂਦੀ ਆ? ਫਿਰ ਉਹ ਵੀ ਨਾ ਆਇਆ ਕਰੇ, ਉਹ ਤਾਂ ਤੁਸੀਂ ਫਿਰ ਸਿਆਲ ਗੁਣਾ ਪਕਾਉਂਦੇ ਆ। ਜਦੋਂ ਉਹਦੀ ਖਰਾਬ ਹੁੰਦੀ ਤਾਂ ਉਹ ਵੀ ਧੋਣ ਆਉਂਦੀ ਆ।
ਤੇ ਜੇ ਹੁਣ ਤੇ ਵਾਰੀਆਂ ਦੇ ਵੱਟੇ ਲਾਉਣੇ ਆ ਹੁਣ ਵੀ ਵਾਰੀਆਂ ਦੇ?
ਤੇ ਜਦੋਂ ਹੁਣ ਖਰਾਬ ਆ ਤੇ ਫਿਰ ਮੈਂ ਤੇ ਫਿਰ ਕਹਿੰਦੀ ਆ ਵੀ ਮੈਂ ਉਧਰ ਤੋਂ ਤੁਸੀਂ ਸੁਕਾਉਣ ਜੋ ਜਾਣਾ ਵਾ ਤੇ ਮੈਂ
ਮੈਂ ਥੋੜੀ ਜਾਣਾ ਸੁਕਾਉਣ, ਮੈਂ ਤੇਰੇ ਨਾਲ ਜਾਣਾ ਸਿਰਫ, ਤੂੰ ਹੀ ਖੜਨੇ ਚੁੱਕ ਕੇ।
ਅੱਛਾ, ਫਿਰ ਨਾਲ ਜਾਣਾ ਤਾਂ ਉੱਥੇ ਗੱਲਾਂ ਮਾਰਨ ਜਾਣਾ ਨਾ ਫਿਰ ਮਨਪ੍ਰੀਤ ਨਾਲ। ਤੇ ਮੈਂ ਇਕੱਲੀ ਚੱਲ ਜੂੰਗੀ ਫਿਰ, ਜੇ ਮੈਂ ਹੀ ਸੁਕਾਉਣ ਜਾਣੇ ਆ ਤੇ।
ਗੋਪੀ, ਤੇਰਾ ਨਾ ਮੈਨੂੰ ਮੂਡ ਵਿਗੜੇ ਲੱਗਦੇ ਆ। ਤੂੰ ਮੈਨੂੰ ਕੱਲ ਪਰਸੋਂ ਵੀ ਇਦਾਂ ਹੀ ਬੋਲਦੀ ਆ ਤੇ ਅੱਜ ਤੇਰਾ ਫੇਰ ਉਹ ਵਿਹਾਰ ਵਾ। ਇਦਾਂ ਬੋਲਦੀ ਆ ਮੇਰੇ ਗਾੜੀ।
ਤੇ ਦੀਦੀ ਬੋਲਣਾ ਹੀ ਪੈਂਦਾ, ਜਦੋਂ ਪਾਣੀ ਸਿਰ ਤੋਂ ਉੱਪਰ ਹੋ ਜਾਏ ਨਾ ਫਿਰ ਬੋਲਣਾ ਹੀ ਪੈਂਦਾ ਵਾ।
ਅੱਛਾ, ਤੇਰੇ ਸਿਰ ਤੋਂ ਪਾਣੀ ਉੱਤੇ ਹੋ ਵੀ ਗਿਆ ਵਾ।
ਤੇ ਹੋ ਹੀ ਗਿਆ ਵਾ, ਤੁਸੀਂ ਆਪ ਜੇਬਾਂ ਚੋਂ ਹੱਥ ਨਹੀਂ ਕੱਢਣ ਦੇ ਤੇ ਮੈਨੂੰ ਕਹਿੰਦੇ ਹੱਥ ਨਾਲ ਕੱਪੜੇ ਧੋ।
ਤੇ ਮੈਂ ਜਿਹੜਾ ਹੁਣ ਘੜੀ ਕੁ ਨੂੰ ਗੋਹਾ ਮਿੱਧਣਾ, ਡੰਗਰਾਂ ਦੇ ਪੂਛਾਂ ਖਾਣੀਆਂ, ਉਹ ਤੂੰ ਤਾਂ ਨਹੀਂ ਖਾਣੀਆਂ, ਉਦੋਂ ਮੈਨੂੰ ਹੱਥ ਕੱਢਣੇ ਪੈਣੇ ਤੇ ਚੋਣੀਆਂ ਪੈਣੀਆਂ ਇਦਾਂ।
ਤੇ ਧਾਰਾਂ ਹੀ ਕੱਢਣੀਆਂ ਵਾ, ਉਹ ਵੀ ਤਾਂ ਮੈਂ ਜਾਣੀ ਸੀ ਕੱਢਣ ਤੇ ਤੁਸੀਂ ਕਿਹਾ ਨਹੀਂ, ਤੁਹਾਨੂੰ ਉਹ ਕੰਮ ਸੌਖਾ ਲੱਗਦਾ ਸੀਗਾ ਵੀ ਧਾਰਾਂ ਕੱਢ ਕੇ ਮੈਂ ਵਿਹਲੀ।
ਤੇ ਤੇਰਾ ਪਤਾ ਕੀ ਇਰਾਦਾ ਹੁਣ ਵੀ ਮਸ਼ੀਨ ਹੋ ਗਈ ਆ ਖਰਾਬ ਤੇ ਮੈਂ ਕਹਿੰਨੀ ਆ ਮੈਂ ਧਾਰਾਂ ਕੱਢ ਲੈਨੀ ਆ ਤੇ ਤੂੰ ਕੱਪੜੇ ਧੋਇਆ ਕਰ। ਇਹ ਗੱਲ ਨਹੀਂ ਹੁਣ ਬਣਨੀ। ਇੱਕ ਬੀਬੀ ਖਿਸਕ ਜਾਂਦੀ ਰੋਜ਼ ਦਿਹਾੜੀ, ਮੈਂ ਨਹੀਂ ਪਤਾ ਨਹੀਂ ਬੀਬੀ ਨੂੰ ਵੀ ਕੀ ਤਲ ਤਾਲੂ ਨਹੀਂ ਲੱਗਦਾ ਇਹਦਾ, ਰੋਜ਼ ਹੀ ਖਿਸਕ ਜਾਂਦੀ, ਪਤਾ ਨਹੀਂ ਲੱਗਣ ਦਿੰਦੀ ਕਿੱਥੇ ਗਈ ਆ।
ਮੈਂ ਕਦੋਂ ਕਿਹਾ ਵਾ?
ਅੱਜ ਹੁਣ ਫੇਰ ਘਰ ਹੈ ਨਹੀਂ ਆ, ਮਗਰੋਂ ਤੂੰ ਵਾਹਵਾ ਤਮਾਸ਼ਾ ਲਾ ਲੈਨੀ, ਤੈਨੂੰ ਮੌਕਾ ਮਿਲ ਜਾਂਦਾ ਲੜਨ ਨੂੰ, ਤੇਰਾ ਪਤਾ ਨਹੀਂ ਕਿੰਨਾ ਕੁ ਜੀ ਕਰਦਾ ਵਾ।
ਮੈਂ ਨਹੀਂ ਤਮਾਸ਼ਾ ਲਾਉਣੀ ਹੈਗੀ, ਤਮਾਸ਼ਾ ਤੁਸੀਂ ਲਵਾਉਂਦੇ ਤੇ ਤਾਂ ਹੀ ਲੱਗਦਾ ਵਾ, ਕੱਲਾ ਮੇਰੇ ਸਿਰ ਤੇ ਨਹੀਂ ਲੱਗਦਾ ਤਮਾਸ਼ਾ।
ਅੱਗੇ ਮੈਨੂੰ ਗੁਆਂਢਣਾਂ ਵੀ ਸਾਰੀਆਂ ਆਂਦੀਆਂ ਆਂਦੀਆਂ, ਇਹ ਮੀਸਣੀ ਜੀ ਬੜੀ ਵੱਧ ਗਈ, ਤੇ ਕੋ ਬਚ ਕੇ ਰਵੀਂ। ਤੇ ਮੈਂ ਨਹੀਂ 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 ਭੈਣਾ, ਮੇਰੇ ਤੇ ਦਰਾਣੀ ਆ, ਮੇਰੇ ਤੇ ਭੈਣ ਵਾ, ਮੈਂ ਤਾਂ ਲੋਕਾਂ ਨੂੰ ਬਾਹਰ ਗੱਲ ਨਹੀਂ ਕਰਨ ਦਿੰਦੀ ਕਿਤੇ ਤੇਰੇ ਬਾਰੇ, ਤੇ ਤੂੰ ਮੇਰੇ ਸਿਰ ਤੇ ਚੜ ਕੇ ਮੂਤਣ ਨੂੰ ਤਿਆਰ ਹੋਈ ਆ।
ਜੀ। ਨਹੀਂ, ਜਿੱਦਾਂ ਤੁਹਾਨੂੰ ਕਹਿੰਦੇ ਆ ਨਾ ਵੀ ਇਹ ਚਲਾਕ ਵਾ, ਏਦਾਂ ਮੈਨੂੰ ਵੀ ਕਹਿੰਦੇ ਆ ਵੀ ਤੇਰੀ ਜਠਾਣੀ ਬੜੀ ਚਲਾਕ ਵਾ।
ਕੌਣ ਕਹਿੰਦਾ? ਦੱਸ, ਮੇਰਾ ਸਿਰ ਪਾੜ ਕੇ ਆਵਾਂ ਹੁਣੇ।
ਜਿਹੜੀਆਂ ਮੈਂ ਤੁਹਾਨੂੰ ਕਹਿੰਦੇ ਨਾ ਵੀ ਇਹ ਮੀਸਣੀ ਆ, ਉਹੀ ਮੈਨੂੰ ਕਹਿੰਦੀਆਂ ਵਾ ਵੀ ਇਹ ਤੇ ਜਠਾਣੀ ਜਿਹੜੀ ਬੜੀ ਚਲਾਕ ਆ।
ਤੇ ਤੂੰ ਮੈਨੂੰ ਨਾਂ ਲੈ ਕੇ ਦੱਸ ਕਿਹੜੀ ਕਹਿੰਦੀ, ਮੈਂ ਹੁਣੇ ਨਾ ਉਹਦਾ ਸਿਰ ਪਾੜਿਆ ਤੇ ਖਾਖਾਂ ਚੀਰ ਕੇ ਆਈ ਤੇ ਆਖਿਆ ਨਾ।
ਨਹੀਂ ਤੇ ਤੁਸੀਂ ਤੇ ਜਿਹੜੀਆਂ ਤੁਹਾਨੂੰ ਕਹਿੰਦੀਆਂ ਵਾ, ਤੁਹਾਨੂੰ ਵੀ ਚੇਤਾ ਹੀ ਆ।
ਦਵਿੰਦਰ। ਅੱਛਾ, ਉਹ ਤੈਨੂੰ ਕਹਿੰਦੀਆਂ ਵਾ?
ਤੇ ਹੋਰ ਆਂਢਣਾ ਗੁਆਂਢਣਾ ਹੋਇਆ ਕਿੰਨੀਆਂ ਕੁ ਕਿਤੇ ਆਪਣੀਆਂ।
ਤੇ ਕੋਈ ਗੱਲ ਨਹੀਂ, ਤੂੰ ਧੋ ਲੀੜੇ ਤੇ ਮੈਂ ਵੇਖੀ ਹਾਂ ਕਰਕੇ ਇੱਕ ਅੱਧੀ ਗੱਲ ਵੇਖ ਕੇ ਗੁਰਸਾਹਿਬ ਦੇ ਨਾਲ, ਤੇ ਮੈਂ ਹੁਣੇ ਜਾਨੀ ਤੇ ਮੈਂ ਹੋ ਕੇ ਆਉਣੀ ਆ।
ਅੱਛਾ।
ਹਾਂ, ਤੇ ਨਾਲੇ ਫਿਰ ਜੇ ਮੈਨੂੰ ਹੋ ਜੂ ਨਾ ਕਵੇਲਾ ਤੇ ਫਿਰ ਧਾਰਾਂ ਤੈਨੂੰ ਕੱਢਣੀਆਂ ਪੈਣੀਆਂ ਈ ਆ। ਇਹ ਵੀ ਤੈਨੂੰ ਮੈਂ ਦੱਸਤਾ ਈ।
ਤੇ ਏਦਾਂ ਕਰਿਓ, ਮੈਂ ਆਪਣੇ ਧੋ ਲੈਨੀ ਆ ਤੇ ਤੁਸੀਂ ਆਪਣੇ ਧੋ ਲਓ ਹੱਥ ਨਾਲ। ਜੋ ਹੱਥ ਨਾਲ ਧੋਣੇ ਫਿਰ ਮਸ਼ੀਨ 'ਚ ਇਕੱਠੇ ਨੇ, ਜੇ ਮਸ਼ੀਨ 'ਚ ਧੋਣੇ ਇਕੱਠੇ ਧੁੱਪ ਜਾਣਗੇ, ਜੇ ਹੱਥ ਨਾਲ ਧੋਣੇ ਤਾਂ ਵੱਖਰੇ ਵੱਖਰੇ ਧੋਵੋ।
ਅੱਛਾ, ਹੁਣ ਤੂੰ ਕੰਮ ਵੰਡਣ ਤੇ ਆ ਗਈ ਆ ਵੀ ਅੱਧਾ ਅੱਧਾ ਕੰਮ ਕਰਿਆ ਕਰਨਾ ਵਾ। ਫਿਰ ਜੇ ਮੈਂ ਦਵਾਈ ਦਿੰਨੀ ਵੀ ਮੈਂ ਅੱਡ ਹੋਣਾ, ਅਸੀਂ ਵੱਖਰੇ ਹੋਣਾ ਵਾ, ਫਿਰ ਨਾ ਮਾਤਾ ਹੀ ਕਿਸੇ ਪਾਸੇ ਲੱਗਦੀ ਤੇ ਨਾ ਮੇਰਾ ਬੰਦਾ ਹੀ ਝੁੱਡੂ ਕਿਸੇ ਪਾਸੇ ਲੱਗਦਾ, ਫਿਰ ਕੋਈ ਵੀ ਨੀ ਕਿਸੇ ਪਾਸੇ ਲੱਗਦਾ।
ਤੇ ਹੋ ਜਾਓ ਹੋ ਜਾਓ, ਓਦਾਂ ਵੀ ਨਾ ਰੌਲਾ ਪਾਇਆ, ਹੋ ਜਾਓ ਵੱਖਰੇ, ਮੈਨੂੰ ਕੀ ਆ।
ਆਹ ਤੇ ਹੋ ਜਾ ਫਿਰ।
ਆਹ ਮੈਨੂੰ ਕੀ ਆ, ਮੈਂ ਨੀ ਇੰਨਾ ਹੇਠਾਂ ਲੱਗ ਕੇ ਰਹਿਣਾ ਤੁਹਾਡੇ।
ਤੇ ਨਾ ਲੱਗ ਕੇ ਰਹੋ।
ਮੈਂ ਆਪਣੇ ਧੋਣ ਲੱਗੀ, ਆਪਣੇ ਨਿਆਣਿਆਂ ਦੇ ਧੋਣ ਲੱਗੀ ਕੱਪੜੇ ਹੱਥ ਨਾਲ, ਤੇ ਤੁਸੀਂ ਆਪਣੇ ਆਪੇ ਧੋਵੋ।
ਅੱਜ ਤੈਨੂੰ ਸਾਰੇ ਧੋਣੇ ਪੈਣੇ ਈ ਓ, ਮਸ਼ੀਨ ਖਰਾਬ ਹੋਆ ਨਾ, ਤੇਰੀ ਵਾਰੀ ਦੇ ਕੱਪੜੇ ਆ, ਤੇ ਕੱਲ ਨੂੰ ਨਾ ਮਸ਼ੀਨ ਹੀ ਬਣਾਉਣੀ ਆ, ਤੂੰ ਆਪਣੇ ਧੋਵੀਂ ਤੇ ਮੈਂ ਆਪਣੇ ਧੋਊਂਗੀ ਬਸ।
ਐਡੀ ਹੈਗੀ ਪੱਧਰੀ ਮੈਂ ਵੀ ਨਹੀਂ ਫਿਰ, ਮੈਂ ਵੀ ਆਪਣੇ ਹੀ ਧੋਨੀ ਆ। ਵੱਡੇ ਚਲਾਕ ਬਣੇ ਫਿਰਦੇ ਆ, ਇਹ ਮਸ਼ੀਨ ਖਰਾਬ ਆ ਤੇ ਤੂੰ ਹੱਥ ਨਾਲ ਧੋ।
ਪਤੰਗ ਉਡਾ ਕੇ ਹੈਂ।
ਪੁੱਤ, ਤੁਸੀਂ ਤੇ ਖੁਸ਼ ਹੋਣਾ ਹੀ ਹੋਣਾ ਵਾ, ਤੇ ਕੁੜੀਆਂ ਪਤੰਗ ਥੋੜੀ ਚੜਾਉਂਦੀਆਂ ਹੁੰਦੀਆਂ ਵਾ।
ਮੈਂ ਥੋੜਾ ਨਾ ਉਡਾਉਣ ਡਈ ਸੀ, ਇਹ ਕਹਿਣ ਡੇ ਸੀ ਕਿ ਡੱਕ ਦੇ।
ਤੂੰ ਕਹਿੰਦੀ ਸੀ? ਨਹੀਂ, ਮੇਰਾ ਪੁੱਤ ਪਤੰਗਾਂ ਉਡਾਉਂਦਾ ਨਹੀਂ। ਤੇ ਪੁੱਤ, ਸਕੂਲੇ ਤੁਹਾਡੇ ਪਿਓ ਨੇ ਜਾਣਾ ਹੈਗਾ? ਹਾਂ, ਕਿੰਨੇ ਜਾਣਾ ਸੀ?
ਅੱਜ ਪੇਪਰ ਨਹੀਂ ਪੜ੍ਹਿਆ, ਫਿਰ ਛੁੱਟੀ ਕਰਾ ਲਈ। ਨਹੀਂ।
ਆਂਦਾ ਅੱਜ ਪੇਪਰ ਨਹੀਂ ਪੜ੍ਹਿਆ, ਛੁੱਟੀ ਕਰਾਤੀ ਆ। ਕਿਉਂ ਸਮਰੀਤ, ਸਕੂਲੇ ਕਿਉਂ ਨਹੀਂ ਗਏ?
ਨਹੀਂ।
ਅੱਜ ਪਹਿਲਾ ਦਿਨ ਸਕੂਲ ਦਾ, ਲੋਕੀ ਤੇ ਚਾਅ ਨਾਲ ਨਿਆਣੇ ਜਾਂਦੇ ਵੀ ਸਾਨੂੰ ਅੱਜ ਮਸਾਂ ਕਿਤੇ ਸਕੂਲ ਜਾਣ ਦਾ ਮੌਕਾ ਮਿਲਿਆ।
ਨਹੀਂ, ਉਹ ਮੇਰਾ ਕੰਮ ਨਹੀਂ ਸੀ ਕੰਪਲੀਟ।
ਆਪਾਂ ਪੜ੍ਹਿਆ ਨਹੀਂ। ਤੂੰ ਪੜ੍ਹਿਆ ਨਹੀਂ? ਸ਼ਾਬਾਸ਼ ਏ ਪੁੱਤ, ਮਾਂ ਤੁਹਾਡੀ ਪੜ੍ਹੀ ਲਿਖੀ ਆਈ ਆ ਨਾ, ਤਾਂ ਕਰਕੇ ਨਹੀਂ ਤੁਹਾਨੂੰ ਪੜ੍ਹਾਇਆ ਉਹਨੇ।
ਨਹੀਂ, ਉਹ ਮੇਰਾ ਕੰਮ ਨਹੀਂ ਸੀ ਕੰਪਲੀਟ ਤੇ ਤਾਂ ਕਰਕੇ ਫਿਰ ਮੰਮਾ ਕਹਿੰਦੇ ਸੀ ਕਿ ਪਹਿਲੇ ਦਿਨ ਕਿਸੇ ਨੇ ਆਉਣਾ ਨਹੀਂ ਆ, ਤਾਂ ਕਰਕੇ ਤੇ ਤੂੰ ਛੁੱਟੀ ਕਰ ਲੈ ਤੇ ਕੰਮ ਕੰਪਲੀਟ ਕਰ ਲਈ।
ਭੈਣੇ, ਅੱਗੇ ਪੰਜਾਬੀ ਸਕੂਲਾਂ ਦੀ ਗੱਲ ਹੁੰਦੀ ਹੁੰਦੀ ਸੀ ਵੀ ਅੱਜ ਛੁੱਟੀਆਂ ਖਤਮ ਹੋਈਆਂ ਤੇ ਅੱਜ ਅਸੀਂ ਕਾਗਜ਼ ਹੁੰਜਣੇ ਆ ਉੱਥੇ। ਹੁਣ ਨਹੀਂ ਗੀਆਂ ਉਹ ਗੱਲਾਂ ਹੈਗੀਆਂ। ਹੁਣ ਅੰਗਰੇਜ਼ੀ ਸਕੂਲ ਵਾ, ਜ਼ਿਆਦੇ ਪੈਸੇ ਲੱਗਦੇ ਜਿੱਥੇ। ਤੇ ਨਾਲੇ ਕੰਮ ਕੰਪਲੀਟ ਕਿਉਂ ਨਹੀਂ ਹੋਇਆ ਇੰਨੀਆਂ ਛੁੱਟੀਆਂ ਦੇ ਵਿੱਚ? ਕੀ ਤੇਰੀ ਮਾਂ ਦਫ਼ਤਰ ਫੋਲਦੀ ਰਹਿੰਦੀ ਆ?
ਹਾਏ, ਕੱਲ ਮੇਰਾ ਉਹ ਜੁਆਇਨ ਨਹੀਂ ਸੀ ਹੋਣ ਡਈ ਕਲਾਸ ਤੇ ਕੱਲ ਫਿਰ ਉਹਨਾਂ ਨੇ ਕੰਮ ਕਰਾਤਾ ਤੇ ਕੱਲ ਨੈਟਵਰਕ ਨਹੀਂ ਸੀ ਹੈਗਾ ਤੇ ਜੁਆਇਨ ਨਹੀਂ ਹੋਈ ਕਲਾਸ।
ਨਹੀਂ ਜੁਆਇਨ ਹੋਈ ਤੇ ਕਿਤਾਬਾਂ ਤੇ ਉਹੋ ਹੀ ਨਾ ਜਿਨ੍ਹਾਂ ਤੋਂ ਜੁਆਇਨ ਕਰਨੀਆਂ ਸੀਗੀਆਂ, ਆਪ ਪੜ੍ਹਾ ਲੈਂਦੀ, ਤੈਨੂੰ ਗਾੜੀ ਪੜ੍ਹਾ ਦਿੰਦੀ।
ਕੁਐਸਚਨ ਆਨਸਰਸ ਕਰਾਉਣੇ।
ਕੀ ਖਰਾਬ ਹੋ ਗਿਆ ਸੀ?
ਲੈਪਟਾਪ।
ਲੱਲੋ, ਇਹਨੂੰ ਲੈਪਟਾਪ ਦੀ ਪਈ ਆ, ਤੂੰ ਆਹਨੀ ਕਲਾਸ ਨਹੀਂ ਜੁਆਇਨ ਹੋਈ, ਉਹ ਨਹੀਂ ਹੋਇਆ, ਜੇ ਨਹੀਂ ਹੋਇਆ।
ਲੈਪਟਾਪ ਉੱਤੇ ਮੈਂ WhatsApp ਖੋਲ੍ਹਿਆ ਹੈਗਾ, ਪਰ ਉਹ ਇੰਟਰਨੈਟ ਨਹੀਂ ਹੈਗਾ, ਤਾਂ ਕਰਕੇ ਉਹ ਚੱਲਿਆ ਨਹੀਂ।
ਮੈਨੂੰ ਬਹੁਤੀਆਂ ਗੱਲਾਂ ਨਾ ਸੁਣਾ, ਮਾਂ ਵਰਗੀ ਐ। ਚਲਾਕ ਤੂੰ ਵੀ ਬਥੇਰੀ ਆ।
ਹੋਇਆ ਤੇ ਕੁਐਸਚਨ ਆਨਸਰਸ ਕਰਾਉਣੇ ਹੈਗੇ, ਨਹੀਂ ਤੇ ਮੈਂ ਰੀਡਿੰਗ ਤੇ ਕਰ ਲੈਣੀ ਸੀ, ਕੁਐਸਚਨ ਆਨਸਰਸ ਕਿੱਦਾਂ ਕਰਦੀ ਫਿਰ ਮੈਂ?
ਮੈਨੂੰ ਇੰਨੀ ਅੰਗਰੇਜ਼ੀ ਨਹੀਂ ਆਉਂਦੀ, ਪੰਜਾਬੀ 'ਚ ਗੱਲ ਕਰ ਮੇਰੇ ਨਾਲ ਜ਼ਿਆਦੀ।
ਪ੍ਰਸ਼ਨ ਉੱਤਰ।
ਹਾਂ, ਐਦਾਂ ਦੱਸ। ਤੇ ਪ੍ਰਸ਼ਨ ਉੱਤਰ ਤੇਰੀ ਮਾਂ ਨੂੰ ਨਹੀਂ ਆਉਂਦੇ, ਕਿਤਾਬਾਂ ਤੋਂ ਸਿਖਾਲ ਦਿੰਦੀ?
ਉਹ ਮੈਡਮ ਆਪਣੇ ਕੋਲੋਂ ਲਿਖਾਉਂਦੀਆਂ ਵਾ ਕਿਤਾਬਾਂ।
ਤੇ ਹੁਣ ਹੀ ਸਵੇਰ ਦਾ ਪੜ੍ਹ ਲੈਂਦੇ, ਹੁਣ ਪਤੰਗਾਂ ਦੁਆਲੇ ਹੋਈ ਆ। ਮੁੜ ਕੇ ਪੈਸੇ ਤੇ ਆਖ ਦੇਣਾ ਤਾਊ ਪਾਪਾ ਦੇਣ, ਤੇਰੀ ਮਾਂ ਨੇ ਤੇ ਆਖਣਾ ਸਾਂਝੇ ਘਰ ਚੋਂ ਪੈਸੇ ਦੇਣ ਵੀ ਉਹਦੇ ਪੜ੍ਹਦਾ ਵਾ ਤੇ ਸਾਡੇ ਨਿਆਣਿਆਂ ਦੇ ਵੀ ਇੱਥੇ ਫੀਸਾਂ ਜਾਣ। ਤੇ ਪੜ੍ਹਾਈ ਵਾਸਤੇ ਆਂਦੀ ਆ ਵੀ ਛੁੱਟੀ ਕਰ ਲੋ। ਸ਼ਾਬਾਸ਼ ਏ ਉਹਦੇ, ਪਹਿਲਾਂ ਮੈਂ ਉਹਨੂੰ ਪੁੱਛਦੀ ਆ ਨਾ।
ਮੰਮਾ ਨੇ ਤੇ ਕੁਛ ਕੀਤਾ ਹੀ ਨਹੀਂ।
ਤੇ ਮੰਮਾ ਨੇ ਛੁੱਟੀ ਕਰਾਈ ਆ, ਮੰਮਾ ਨੇ ਆਖਿਆ ਸਵੇਰੇ ਚੱਲ ਜਿਓ।
ਨਹੀਂ, ਉਹ ਤੇ ਆਪਾਂ ਦੋਵਾਂ ਨੇ ਲੜਾਈ ਪਾ ਲਈ ਸੀ।
ਮੈਨੂੰ ਚਲਾਕੀਆਂ ਨਾ ਕਰ, ਪਹਿਲਾਂ ਤੂੰ ਕੁਛ ਕਹਿਨੀ ਆ ਤੇ ਹੁਣ ਤੂੰ ਕੁਛ ਕਹਿਨੀ ਆ।
ਗੁਰੂ ਹੋਰ ਉਡਾਉਣੀ ਪਤੰਗ। ਚੱਲ ਫਿਰ ਘਰ ਜਾਂਦੇ
ਮੈਂ ਕੱਪੜੇ ਵੇਖਦੀ, ਨਿਆਣੇ ਵੇਖਾਂ ਭਲਾ ਕਿੱਥੇ ਆ।
ਹਾਂ, ਹੁਣ ਕਿੱਧਰ ਤੂੰ?
ਮੈਂ, ਓਏ ਜਾਓ ਪੜ੍ਹੋ ਤੁਸੀਂ, ਕਦੋਂ ਦੇ ਖੇਡਣ ਡਏ ਵਾ।
ਪਤੰਗ ਉਡਾਉਣ ਡੇ।
ਪਤੰਗ, ਮੈਂ ਥੋੜਾ ਟਾਈਮ ਦਿੱਤਾ ਸੀ ਤੁਹਾਨੂੰ।
ਹਾਏ, ਤੂੰ ਪੜ੍ਹਨ ਵਾਸਤੇ ਹੁਣ ਕਹਿਣ ਡਈ ਆ, ਸਾਰੀਆਂ ਛੁੱਟੀਆਂ ਲੰਘ ਗਈਆਂ, ਉਦੋਂ ਤੂੰ ਪੜ੍ਹਾਇਆ ਨਹੀਂਗਾ। ਅਗਲਿਆਂ ਨੇ ਫੀਸਾਂ ਦੇ ਸੁਨਾਹ ਦੇ ਦੇਣੇ ਆ, ਤੂੰ ਮਾਰ ਛੁੱਟੀ ਕਰਾਤੀ ਨਿਆਣਿਆਂ ਦੀ।
ਨਹੀਂ ਦੀਦੀ, ਮੈਂ ਤੇ ਮੈਡਮ ਨੂੰ ਫੋਨ ਕੀਤਾ ਸੀਗਾ ਤੇ ਉਹ ਕਹਿੰਦੇ ਵੀ ਅੱਜ ਕਿਹੜਾ ਇੰਨੇ ਬੱਚੇ ਆਉਣੇ ਆ, ਤੇ ਮੈਂ ਫਿਰ ਇਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਤੇਰਾ ਕੱਲ ਆਨਲਾਈਨ ਕਲਾਸ ਦਾ ਕੰਮ ਰਹਿ ਗਿਆ ਸੀ ਨਾ, ਕੰਪਲੀਟ ਕਰ ਲਾ।
ਅੱਛਾ, ਤੇ ਜੇ ਬੱਚੇ ਕੋਈ ਮਤਲਬ ਹੋਰ ਕੰਮ ਪੁੱਠਾ ਕਰਨਗੇ ਤੇ ਤੂੰ ਆਖੇਂਗੀ, ਆਹੋ ਬੱਚੇ ਪੁੱਠੇ ਕੰਮ ਕਰਨ ਡੇ, ਤੁਸੀਂ ਵੀ ਕਰ ਲਓ। ਜੇ ਕੋਈ ਖੂਹ ਛਾਲ ਮਾਰ ਦੂ ਤੇ ਮਗਰੇ ਮਾਰ ਦੇਣੀ ਆ। ਜੇ ਬੱਚੇ ਨਹੀਂ ਪੜ੍ਹਨ ਆਉਣੇ ਉੱਥੇ ਤੇ ਤੂੰ ਆਪਣੇ ਵੀ ਨਹੀਂ ਘਲਾਏ।
ਲੈ ਦੀਦੀ, ਤਾਂ ਕੀ ਹੋਇਆ ਹੁਣ ਇੰਨੀ ਠੰਡ 'ਚ ਕੀ ਲੋੜ ਸੀ ਫਿਰ ਨਿਆਣਿਆਂ ਨੂੰ ਭੇਜਣ ਦੀ ਜਦੋਂ ਉੱਥੇ ਬੱਚੇ ਘੱਟ ਆਉਣੇ ਸੀਗੇ ਤਾਂ।
6 ਮਹੀਨੇ ਦੀ ਛੁੱਟੀਆਂ ਲੈ ਲਓ, ਇੰਨੀ ਠੰਡ ਵਾ, ਅਜੇ ਮਾਰਚ ਤੱਕ ਠੰਡ ਰਹਿਣੀ ਆ, ਇੰਨੀਆਂ ਛੁੱਟੀਆਂ ਲੈ ਲਓ ਪਹਿਲੋਂ ਹੀ। ਪਿਛਲੀ ਵਾਰ ਇੱਕ ਦਿਨ ਫੀਸਾਂ ਲੇਟ ਹੋ ਗਈਆਂ ਸੀ ਨਾ ਤੇ ਕਿੰਨਾ ਰੌਲਾ ਪਿਆ ਸੀ। ਤੇਰੇ ਵਰਗੀ ਨਹੀਂ ਮਾਨ, ਸਾਡੇ ਵਾਸਤੇ ਨਹੀਂ ਪੈਸੇ ਨਿਕਲਣੇ, ਸਾਡੇ ਵਾਸਤੇ ਨਹੀਂ ਪੈਸੇ ਨਿਕਲਣੇ, ਵੱਖੀਆਂ ਦੇ ਵਿੱਚ ਗੱਲਾਂ ਕਰਦੀ ਫਿਰਦੀ ਸਾਨੂੰ ਸੁਣਾਈਆਂ ਕਰਦੀ ਆ।
ਤੇ ਲੈ ਦੀਦੀ, ਇੱਕੋ ਵਾਰੀ ਤੁਹਾਡੇ ਕੋਲ ਮੰਗੇ ਸੀਗੇ ਫੀਸ ਵਾਸਤੇ ਪੈਸੇ, ਉਦਾਂ ਤਾਂ ਅਸੀਂ ਆਪੇ ਆਪਣੇ ਕੋਲੋਂ ਦੇ ਦਈਦੇ ਆ।
ਬਹੁਤਾ ਮੂੰਹ ਨਾ ਸਵਾਰ, ਫੀਸਾਂ ਜਾਂਦੀਆਂ ਸਾਂਝੇ ਘਰ ਚੋਂ ਤੇ ਤੈਨੂੰ ਜੋਧਾ ਕਹਿੰਦਾ ਮੈਂ ਆਪਣੇ ਕੋਲੋਂ ਦਿੰਨਾ ਵਾ।
ਤੇ ਆਹੋ, ਤੇ ਮੈਨੂੰ ਦੱਸਦੇ ਹੀ ਆ ਜਦੋਂ ਫੀਸ ਮੈਂ ਪੈਸੇ ਕਢਵਾ ਕੇ ਲਿਆਉਂਦੇ ਫੀਸ ਵਾਸਤੇ, ਮੈਨੂੰ ਪਤਾ ਹੀ ਹੁੰਦਾ ਵਾ ਵੀ ਘਰੋਂ।
ਬਸ ਫਿਰ ਚਲਾਕੀ ਤੇ ਹੁਣ ਉਹ ਕਰਦਾ ਵਾ, ਹੁਣ ਜੋਧੇ ਨੇ ਕੀਤੀ ਉਹ ਚਲਾਕੀ, ਪੈਸੇ ਜਾਂਦੇ ਈ ਉਹ ਘਰੋਂ ਫੀਸਾਂ ਦੇ, ਤੈਨੂੰ ਕਿਤੇ ਭੁਲੇਖਾ ਨਾ ਰਹਿ ਜੇ। ਉਹਨੂੰ ਪੁੱਛੀ ਆਪਣੇ ਖਸਮ ਨੂੰ ਵੀ ਪੈਸੇ ਜਾਂਦੇ ਕਿੱਥੇ ਫੀਸਾਂ ਦੇ, ਜੇ ਨਾ ਹੋ ਤੇ ਮੇਰੇ ਮੂੰਹ ਤੇ ਕਰਾ ਦੀ।
ਦੀਦੀ, ਇਦਾਂ ਕਿੱਦਾਂ ਹੋ ਸਕਦਾ ਵਾ ਵੀ ਮੈਨੂੰ ਝੂਠ ਬੋਲ ਦੇਣਾ ਕਿ ਫੀਸਾਂ ਮੈਂ ਆਪਣੇ ਕੋਲੋਂ ਦਿੰਦਾ ਵਾ, ਤੇ ਨਾਲੇ ਦਿੰਦੇ ਵੀ ਹੈਗੇ ਫੀਸ।
ਉਹ ਵੀ ਬੜਾ ਸੱਚ ਪੁੱਤ ਵਾ ਤੇ ਤੂੰ ਵੀ ਬੜੀ ਸੱਚ ਪੁੱਤ ਵਾ, ਮੈਨੂੰ ਭੁਲੇਖਾ ਨਹੀਂ ਤੁਹਾਡਾ।
ਮੈਨੂੰ ਵਿਸ਼ਵਾਸ ਵਾ ਨਾ, ਕਮਾਲ ਹੀ ਹੋਈ ਪਈ ਆ। ਅੱਜ ਪਤਾ ਨਹੀਂ ਦੀਦੀ ਨੂੰ ਕੀ ਹੋਇਆ ਵਾ, ਤਾਂ ਕੀ ਹੋਇਆ ਨਿਆਣਿਆਂ ਨੂੰ ਠੰਡ ਵਾ ਜ਼ਿਆਦਾ ਤੇ ਛੁੱਟੀ ਕਰਵਾ ਲਈ ਆ। ਉੱਥੇ ਵੀ ਉਹਨਾਂ ਫਿਰ ਤੁਰ ਕੇ ਆ ਜਾਣਾ ਸੀਗਾ, ਇੱਕ ਦੋ ਮਾਸੀ ਪੀਰੀਅਡ ਲੱਗਣੇ ਸੀਗੇ। ਕਲਾਸਾਂ ਅਗਲੇ ਕੰਬਾਈਨ ਕਰਵਾ ਲੈਂਦੇ ਜਦੋਂ ਨਾ ਨਿਆਣੇ ਆਏ ਹੋਣ। ਨਿਆਣੇ ਘਰ ਵੇਖ ਕੇ ਤਾਂ ਜਰਦੇ ਹੀ ਨਹੀਂ ਨਾ, ਪਤਾ ਨਹੀਂ ਕਾਹਤੋਂ ਇੰਨਾ ਧੱਪ ਚੜਿਆ ਵਾ। ਹੁਣ ਮੈਂ ਕੱਪੜੇ ਧੋਵਾਂ ਆਪਣੇ।
ਚੱਲ ਚੰਗਾ ਦਵਿੰਦਰ ਵੀ ਗਈ ਆ ਤੇ ਕਿਸੇ ਨੇ ਕੋਈ ਕੰਮ ਕਰ ਲਿਆ, ਕਿਸੇ ਨੇ ਕੋਈ ਕੰਮ ਕਰ ਲਿਆ, ਰਲ ਕੇ ਕੰਮ ਹੋ ਜਾਊਗਾ। ਇੱਕ ਤੇ ਠੰਡ ਬੜੀ ਆ ਬਾਹਰ, ਅਸੀਂ ਤਾਂ ਦੋਵੇਂ ਰਲ ਕੇ ਕੰਮ ਕਰਨ ਕੋਈ ਗੱਲ ਹੀ ਨਹੀਂ ਕਰਦੇ ਵਿੱਚ ਕੇ। ਅਸੀਂ ਵੀ ਦੋਵੇਂ ਭਰਾ ਭਰਾ ਕਰਨ ਹੀ ਡਏ ਆ। ਧੁੱਪ ਗਏ ਲੀੜੇ?
ਹਾਂ, ਲੀੜੇ ਧੁੱਪ ਗਏ, ਸੁੱਕ ਵੀ ਗਏ।
ਚੱਲ ਚੰਗਾ ਹੋ ਗਿਆ, ਵਧੀਆ।
ਤੇ ਮੈਂ ਆਖਣ ਡਈ ਕੋਟੀ ਪਾ ਕੇ ਵੇਖਾਂ।
ਅੱਛਾ ਅੱਛਾ, ਚੱਲ ਵਧੀਆ ਹੋ ਗਿਆ।
ਹੂੰ।
ਉਹ ਇਹ ਆ ਵੀ ਚੱਲ ਸੁੱਕ ਗਿਆ ਤੇ ਠੀਕ ਆ। ਰਾਤ ਰਾਤ ਇਦਾਂ ਵੀ ਉਹ ਉੱਥੇ ਪਾ ਦਿਓ ਪੱਖੇ ਥੱਲੇ, ਜੇ ਕੋਈ ਸਿੱਲੀ ਹੋਊਗੀ ਤੇ ਉਹਦੇ ਥੱਲੇ ਪਾ ਦਿਓ, ਉਹ ਸੁੱਕ ਜਾਣੀ ਆ ਪੱਖੇ ਦੇ ਨਾਲ।
ਨਾ ਸਿੱਲੀ ਤੇ ਨਾ ਸੁੱਕੀ ਤੇ ਨਾ ਗਿੱਲੀ, ਉਦਾਂ ਹੀ ਪਏ ਕੱਪੜੇ ਜਿੱਦਾਂ ਵੀ ਹੈਗੇ ਆ।
ਉਦਾਂ ਪਏ ਕਿਉਂ?
ਮਹਾਰਾਣੀ ਨੇ ਮਸ਼ੀਨ ਖਰਾਬ ਕਰਤੀ ਆ।
ਤੇ ਮਸ਼ੀਨ ਉਹਨੇ ਖਰਾਬ ਕੀਤੀ ਤੇ
ਤੇ ਕਿੰਨੇ ਕਰ ਦਿੱਤੀ ਆ? ਰੋਜ਼ ਲੀੜੇ ਧੋਂਦੇ ਮਸ਼ੀਨ ਨੂੰ ਤੇ ਕੱਖ ਵੀ ਨਹੀਂ ਹੁੰਦਾ।
ਨਹੀਂ, ਉਹਨੇ ਜਾਣ ਕੇ ਕੀਤੀ ਆ।
ਜਾਣ ਕੇ ਕੀਤੀ ਹੋਊਗੀ ਵੀ ਲੀੜੇ ਇਹਦੇ ਧੋਣੇ ਨਾ ਪੈਣ ਮੈਨੂੰ।
ਆ ਗੱਡੀਆਂ ਬੱਸਾਂ ਜਾਂਦੇ ਆ ਡਰਾਈਵਰ ਲੈ ਕੇ, ਇਹ ਡਰਾਈਵਰ ਆਪ ਖਰਾਬ ਕਰਦੇ ਆ।
ਬੱਸਾਂ ਗੱਡੀਆਂ ਦੀ ਹੋਰ ਗੱਲ ਹੁੰਦੀ ਆ, ਮਸ਼ੀਨ ਦੀ ਗੱਲ ਹੋਰ।
ਤੇ ਇਹ ਵੀ ਮਸ਼ੀਨਰੀ ਆ ਯਾਰ, ਮਸ਼ੀਨਰੀ ਚੱਲਦੀ ਖਰਾਬ ਵੀ ਹੋ ਸਕਦੀ ਆ। ਹੁਣ ਸਾਡਾ ਸਰੀਰ ਵਾ, ਇਹ ਵੀ ਮਸ਼ੀਨਰੀ ਆ, ਇਹਨੇ ਕੀ ਪਤਾ ਕਦੋਂ ਬੁਖਾਰ ਚੜ ਜਾਣਾ, ਕਦੇ ਕੀ ਹੋਣਾ, ਕਦੋਂ ਕੀ ਹੋਣਾ।
ਵੀ ਮੇਰੀ ਸਾਈਡ ਨਾ ਕਦੀ ਲਿਓ ਹਨਾ ਹਰ ਵੇਲੇ।
ਉਹ ਚੱਲਦੀ ਜਦ ਚੀਜ਼ ਖਰਾਬ ਹੋ ਗਈ ਤਾਂ ਕੀ ਹੋ ਗਿਆ?
ਤੇ ਫਿਰ ਹੱਥ ਨਾ ਧੋ ਲੈ।
ਹੱਥ ਨਾ ਧੋ ਲੈ
ਆਹੋ।
ਤੇ ਆਪੇ ਧੋ ਲੂਗੀ ਫਿਰ, ਤੈਨੂੰ ਕੀ ਹੈ ਗੱਲ।
ਆਂਦੀ ਮੈਂ ਧੋਣੇ ਨਹੀਂ, ਆਂਦੀ ਮੈਂ ਨਹੀਂ ਹੱਥ ਨਾਲ ਧੋਣੇ। ਤੇ ਮੈਂ ਤੂੰ ਧੋਣੇ ਕਿਉਂ ਨਹੀਂ ਆ ਜਦੋਂ ਡੰਗਰਾਂ ਦਾ ਗੋਹਾ ਮੈਂ ਮਿੱਧਣਾ? ਆਂਦੀ ਮੈਂ ਕਿਹੜਾ ਕਹਿੰਦੀ ਤੂੰ ਧਾਰਾਂ ਕੱਢ, ਮੈਂ ਤਾਂ ਆਪੇ ਕੱਢ ਲੈਣੀਆਂ।
ਚੱਲ ਕੋਈ ਨਹੀਂ, ਠੰਡ ਬੜੀ ਆ, ਨਹੀਂ ਅੱਜ ਨਾ ਧੋਤੇ ਜਾਣਗੇ ਤੇ ਭਲਕੇ ਧੋਤੇ ਜਾਣਗੇ ਕਿ ਤੁਸੀਂ ਉਹੀ ਪਾ ਕੇ ਜਾਣੇ ਆ।
ਨਾਲੇ ਚੋਰ ਨਾਲੇ ਚਤਰ।
ਕਿ ਉਹੀ ਲੀੜੇ ਪਾਉਣੇ ਤੂੰ?
ਆਂਦੀ ਆ ਤੂੰ ਆਪਣੇ ਧੋ ਲਾ, ਮੈਂ ਆਪਣੇ ਧੋ ਲੈਨੀ ਆ। ਸੁਣੋ ਗੱਲ, ਤੇ ਮੈਂ ਆਖਿਆ ਜਦੋਂ ਤੂੰ ਧੋਣ ਲੱਗੀ ਸੀ ਨਾ ਕੱਪੜੇ, ਉਦੋਂ ਤੂੰ ਆਂਦੀ ਨਹੀਂ ਸੌਖਾ ਕੰਮ ਆ, ਮੈਂ ਧੋਣੇ ਸਾਰੇ ਕੱਪੜੇ। ਅੱਜ ਮਸ਼ੀਨ ਖਰਾਬ ਹੋ ਗਈ ਤੇ ਅੱਜ ਤੂੰ ਕਹਿ ਤਾ ਵੀ ਤੁਸੀਂ ਆਪੋ ਆਪਣੇ ਧੋ ਲਓ। ਤੇ ਮੈਂ ਕਿਹਾ ਅੱਜ ਤੇ ਧੋਏਂਗੀ ਤੂੰ ਹੀ, ਤੇ ਕੱਲ ਤੋਂ ਜਦੋਂ ਮਸ਼ੀਨ ਬਣ ਜੂਗੀ, ਬਣਾਉਣੀ ਨਹੀਂ ਸੱਚ, ਮੈਂ ਕਿਹਾ ਮਸ਼ੀਨ ਨਹੀਂ ਬਣਾਉਣੀ, ਤੂੰ ਆਪਣੇ ਧੋਵੀਂ ਤੇ ਮੈਂ ਆਪਣੇ ਧੋ ਲਿਆ ਕਰੂੰ ਕੱਪੜੇ ਸਾਰੇ।
ਨੀ ਜਾ, ਨੀ ਜਾ, ਕਿਤੇ ਤੈਨੂੰ ਕੋਈ ਚੱਜ ਦੀ ਗੱਲ ਆਉਂਦੀ ਐ ਤੇ ਕਰਿਆ ਕਰ, ਨਹੀਂ ਆਉਂਦੀ ਤੇ ਕਰਿਆ ਨਾ ਕਰ ਗੱਲ।
ਤੇ ਉਹ ਕਹਿੰਦੀ ਆਪ, ਆਂਦੀ ਆਪੋ ਆਪਣੇ ਧੋ ਲੋ। ਮੈਂ ਕਿਹਾ ਵੀ ਸਾਨੂੰ ਵੱਖਰੇ ਕਰਦੇ, ਆਂਦੀ ਹੋ ਜੋ।
ਚੰਗਾ।
ਜਿੰਨੀਆਂ ਗੱਲਾਂ ਮੈਂ ਕੀਤੀਆਂ ਓਨੀਆਂ ਦਾ ਤਾੜ ਤਾੜ ਗਾੜੀ ਜਵਾਬ ਦਿੰਦੀ, ਇੰਨਾ ਨਹੀਂ ਵੇਖਦੀ ਵੀ ਵੱਡਾ ਵਾ ਗਾੜੀ ਕਿ ਨਿੱਕਾ ਵਾ ਕੋਈ।
ਮੈਂ ਨਾ ਦਵਿੰਦਰ ਤੁਹਾਡਾ ਵੀ ਕੁਛ ਨਹੀਂ ਹਾਲ। ਏਦਾਂ ਕੜੂ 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 ਜਿਹੜੇ ਘਰ ਹੋਵੇ ਨਾ, ਉੱਥੇ ਫਿਰ ਤੈਨੂੰ ਪਤਾ ਲਕੀਰ ਵੱਜ ਹੀ ਜਾਂਦੀ ਹੁੰਦੀ ਹੈ।
ਤੇ ਵੱਜਣੀ ਆ ਫਿਰ ਇੱਕ ਦਿਨ, ਸੌਖੀ ਹੋ ਜੂ।
ਹੈਂ?
ਨਾਲੇ ਆਂਦੀ ਨਿਆਣੇ ਦੀ ਫੀਸਾਂ ਤੇ ਅਸੀਂ ਦਿੰਨੇ ਆ, ਨਿਆਣੇ ਬਾਹਰ ਬੈਠੇ ਖੇਡਣ ਡਏ ਠੰਡ ਦੇ ਵਿੱਚ ਤੇ ਸਕੂਲੇ ਨਹੀਂ ਘਲਾਏ। ਆਂਦੀ ਛੁੱਟੀ ਕਰ ਲਓ, ਪਹਿਲਾ ਦਿਨ ਹੀ ਆ।
ਤੇ ਚੱਲ ਕੋਈ ਨਹੀਂ, ਫਿਰ ਕੀ ਆ, ਠੰਡ ਵੀ ਬੜੀ ਆ ਤੇ ਦਿਨ ਵੀ ਪਹਿਲਾ ਵਾ।
ਲੈ ਦੱਸ।
ਤੇ ਕੋਈ ਗੱਲ ਨਹੀਂ ਹੈ।
ਤੇ ਤੁਸੀਂ ਵੀ ਨਾ ਰੋਟੀਆਂ ਖਾਓ ਤੇ ਡੰਗਰਾਂ ਨੂੰ ਨਾ ਪੱਠੇ ਪਾਓ ਤੇ ਬਹੋ ਰਜਾਈਆਂ ਦੇ ਵਿੱਚ ਸਾਰੇ।
ਇਹਦੇ ਨਾਲ ਤੇ ਸਕੂਲ ਨਾਲ ਤਾਂ ਕੋਈ ਸਬੰਧ ਹੀ ਨਹੀਂ ਇਸ ਗੱਲ ਦਾ ਤੇ।
ਸਬੰਧ ਇਹੋ ਹੀ ਠੰਡ ਦੀ ਗੱਲ ਵਾ ਨਾ, ਠੰਡ ਤੋਂ ਮੈਂ ਵੀ ਨਹੀਂ ਕਹਿਣਾ।
ਚੱਲ ਅੱਛਾ ਕੋਈ ਨਹੀਂ, ਬਾਕੀ ਉਹ ਜੇ ਤੂੰ ਆਨੀ ਆ ਵੀ ਫੀਸਾਂ ਉਤਾਰਦੇ, ਅਸੀਂ ਤੇ ਇੱਕ ਦੋ ਹੀ ਫੀਸਾਂ ਦਿੱਤੀਆਂ ਉਹਨਾਂ ਦੀਆਂ।
ਇੱਕ ਦੋ ਕਿਉਂ ਦਿੱਤੀਆਂ ਵਾ? ਤੁਸੀਂ ਤੇ ਹਰ ਵਾਰੀ, ਪਿਛਲੀ ਵਾਰ ਫੀਸ ਇੱਕ ਦਿਨ ਲੇਟ ਹੋ ਗਈ ਤੇ ਕਿੰਨਾ ਇਹਨੇ ਰੌਲਾ ਪਾਇਆ ਸੀਗਾ। ਉਸੇ ਵੇਲੇ ਖੜੇ ਪੈਰ ਤੇ ਪੈਸੇ ਕਿਤੇ ਪੁੱਛ ਕੇ ਤੇ ਫੇਰ ਫੀਸ ਦਿੱਤੀ ਸੀ, ਆਪਣੇ ATM ਚੋਂ ਨਹੀਂ ਨਿਕਲੇ ਉਦਣ, ਛੁੱਟੀ ਸੀ, ਬੈਂਕ ਬੰਦ ਸੀ।
ਉਹ ਜਾ ਨੀ, ਤੈਨੂੰ ਨਹੀਂ ਉਹ ਕਿਸੇ ਵੀ ਗੱਲ ਦਾ ਪਤਾ ਘਰ ਦੇ ਵਿੱਚ, ਚੰਗਾ।
ਨਹੀਂ, ਮੈਨੂੰ ਤੇ ਕਿਸੇ ਗੱਲ ਦਾ ਪਤਾ ਹੀ ਨਹੀਂ, ਮੈਂ ਤੇ ਹੈ ਹੀ ਨਹੀਂ ਘਰ ਦੇ ਵਿੱਚ।
ਹੈ?
ਇੱਕ ਸਿਰਫ ਨਾਂ ਦਾ ਹੀ ਬੁੱਤ ਬਣਿਆ ਫਿਰਦਾ ਮੈਂ ਤੇ ਘਰ ਦੇ ਵਿੱਚ, ਮੈਂ ਥੋੜੀ ਘਰ ਵਿੱਚੋਂ ਹੈਗੀ ਆ।
ਤੂੰ ਤੇ ਰੌਲਾ ਹੀ ਪਾਉਣ ਵਾਲੀ ਓ ਫਿਰ।
ਇਹੋ ਹੀ ਪ੍ਰਧਾਨ ਹੀ ਹੋ, ਜਿਨ੍ਹਾਂ ਨੇ ਡੱਬੇ ਖਾਧੇ ਆ ਨਾ ਫਿਰ ਉਹੋ ਹੀ ਜਾਣ ਵਿਆਹ, ਨਾਲੇ ਉੱਥੇ ਪੈਸੇ ਦੇ ਕੇ ਆਉਣ ਤੇ ਨਾਲੇ ਪਤਾ ਲੱਗ ਜੂਗਾ।
ਹਾਂ। ਨਹੀਂ, ਉਹਨਾਂ ਨੇ ਨਹੀਂ ਉਹ ਜਾਣਾ ਤੇ ਨਾ ਤੂੰ ਏਦਾਂ ਕਹਿ, ਜਾਣਾ ਸਾਨੂੰ ਪੈਣਾ ਵਾ।
ਉਹਨਾਂ ਨੂੰ ਕੀ ਗੱਲ ਆ? ਉਦੋਂ ਖਾਂਦੇ ਵੀ ਨਾ ਕੁਛ ਤੇ ਮੈਨੂੰ ਵਿਖਾਲਦੇ ਪਹਿਲਾਂ ਵੀ ਕੀ ਆਇਆ।
ਉਹਨੇ ਨਹੀਂ, ਉਹਨੇ ਡਿਊਟੀ ਤੇ ਜਾਣਾ, ਤੈਨੂੰ ਨਹੀਂ ਪਤਾ?
ਅੱਛਾ, ਡਿਊਟੀ ਤੇ ਜਾਣਾ ਤੇ ਕੀ ਕਰੀਏ ਅਸੀਂ ਹੁਣ? ਡਿਊਟੀ ਤੇ ਸਾਨੂੰ ਕਿਹੜੀ ਕਮਾਈ ਲਿਆ ਕੇ ਦੇਣੀ ਉਹਨੇ ਵੀ ਸਾਨੂੰ ਪੈਸੇ ਲਿਆ ਕੇ ਦੇਣੇ ਆ ਨੌਕਰੀ ਤੋਂ।
ਦੁੱਧਰ ਇਹੋ ਜਿਹੇ ਵਿਤਕਰੇ ਨਹੀਂ ਪਾਈਦੇ।
ਇੱਕ ਬੀਬੀ ਆ, ਰੋਜ਼ ਤੁਰ ਪੈਂਦੀ ਜਿੱਧਰ ਨੂੰ ਜੀ ਕਰਦਾ ਮੂੰਹ ਚੁੱਕ ਕੇ, ਨਾ ਕਿਤੇ ਦੱਸਦੀ ਆ ਵੀ ਕਿੱਥੇ ਚੱਲੀ ਤੇ ਕਿੱਥੇ ਨਹੀਂ। ਹੁਣ ਹੁੰਦੀ ਆ ਬੀਬੀ ਘਰ ਤੇ ਮੈਂ ਉਸੇ ਵੇਲੇ ਨਿਆਣਿਆਂ ਨੂੰ ਫੜ ਕੇ ਗਾੜੀ ਕਰਦੀ ਵੀ ਆਹ ਵੇਖ ਲੈ ਬੀਬੀ, ਨਿਆਣਿਆਂ ਨੂੰ ਸਕੂਲੇ ਨਹੀਂ ਘਲਾਇਆ, ਤੇ ਤੁਹਾਡੇ ਨਾਲ ਮੈਂ ਸਿਰ ਖਪਾ ਕਰਨਾ ਹੀ ਨਹੀਂ ਸੀਗਾ।
ਮੈਨੂੰ ਮੇਰੀ ਸੁਣ ਲੈ ਗੱਲ, ਬੀਬੀ ਨੇ ਤੁਹਾਨੂੰ ਦੱਸ ਕੇ ਜਾਣਾ ਕਿ ਤੁਸੀਂ ਬੀਬੀ ਨੂੰ ਦੱਸ ਕੇ ਜਾਣਾ? ਮੈਨੂੰ ਇਹ ਗੱਲ ਦੱਸ। ਉਹਨੇ ਨਹੀਂ ਤੈਨੂੰ ਦੱਸਣਾ ਕਿਸੇ ਨੂੰ ਵੀ।
ਹੁਣ ਨਹੀਂ ਕੋਈ ਯਾਰ, ਹੁਣ ਨਹੀਂ ਕੋਈ ਫਰਕ ਹੈਗਾ।
ਕਾਹਦਾ ਹੀ ਫਰਕ ਹੈਗਾ?
ਹੁਣ ਤੁਸੀਂ ਕਿਤੇ ਜਾਓਗੇ ਤੇ ਘਰ ਦੱਸ ਕੇ ਨਾ ਜਾਓਗੇ? ਬੰਦੇ ਦਾ ਫਰਜ਼ ਤੇ ਹੈਗਾ ਹੀ ਆ ਦੱਸ ਕੇ ਜਾਣ ਦਾ ਵੀ ਮੈਂ।
ਕੋਈ ਨਹੀਂ, ਇੱਥੇ ਕਿਤੇ ਹੋਣੀ ਆ, ਤੂੰ ਐਵੇਂ ਜਾਣ ਕੇ ਨਾ ਕਰੀ ਜਾਇਆ ਕਰ।
ਸਾਰਿਆਂ ਦੇ ਸਾਈਡਾਂ ਤੁਸੀਂ ਲੈ ਲਓ ਕੱਲੇ, ਤੁਸੀਂ ਲੈ ਲਓ ਕੱਲੇ ਸਾਈਡਾਂ ਸਾਰਿਆਂ ਦੀਆਂ।
ਕਰਦੀ ਕੀ ਆ? ਨਹੀਂ, ਤੈਨੂੰ ਮਾਸਟਰਾਣੀ ਬਣਾ ਦਿੰਨੇ ਅਸੀਂ, ਤੇਰੇ ਗਲ 'ਚ ਕੈਂਠਾ ਪਾ ਦਿੰਨੇ ਆ।
ਮੈਨੂੰ ਕੀ ਬਣਾਉਣਾ ਜਾ ਕੇ? ਨਹੀਂ, ਮੈਨੂੰ ਨਾ ਪਾਓ, ਮੈਨੂੰ ਨਾ ਕੈਂਠਾ ਪਾਓ, ਮੈਂ ਤਾਂ ਤੁਹਾਡੇ ਕੈਂਠਿਆਂ ਤੋਂ ਬਗੈਰ ਹੀ ਚੰਗੀ ਆ।
ਨੱਥ ਪਵਾ ਲਾ ਫਿਰ।
ਉਹ ਵੀ ਪਲਾਸਟਿਕ ਦੀ।
ਅੱਛਾ, ਨੱਥ ਨਹੀਂ ਮੈਂ ਪਵਾਉਣੀ ਤੇ ਨਾ ਮੈਨੂੰ ਲੋੜ ਹੀ ਆ। ਕੋਟੀ ਨਹੀਂ ਉਹ ਮੈਂ ਹੁਣ ਉਹ ਪਾ ਕੇ ਜਾਣੀ ਧੋਣ ਵਾਲੀ, ਕੋਟੀ ਮੈਂ ਨਵੀਂ ਲੈਣੀ ਓ।
ਉਹ ਬਾਬਾ, ਨਵੀਂ ਲੱਲੀ, ਪਰ ਤੁਰ ਪਵੀਂ। ਮੈਂ ਤੈਨੂੰ ਇੱਕੋ ਗੱਲ ਕਹੀ ਨਾ, ਤੁਰ ਪਵੀਂ, ਮੈਂ ਨਵੀਂ ਲੈ ਦੂੰ ਤੈਨੂੰ। ਹੋਰ ਦੱਸ ਕੀ ਜਾਨੀ ਹੈ?
ਤੁਸੀਂ ਤੇ ਬੁੜੀਆਂ ਨਾਲੋਂ ਵੀ ਵੱਧ ਜੇ, ਕਿੱਦਾਂ ਬਾਹਾਂ ਮਾਰ ਮਾਰ ਗੱਲਾਂ ਕਰਨ ਡਏ ਆ।
ਤੂੰ ਹੀ ਕਰਾਉਣ ਡਈ ਮੇਰੇ ਕੋ।
ਤੇ ਜ਼ੋਰ ਨਾ ਹਾਂ ਇੰਨਾ ਲਾਓ।
ਤੇ ਤੂੰ ਗੱਲ ਧਿਆਨ ਨਾਲ ਕਦੇ ਨਾ ਸੁਣਦੀ ਹੈ ਤੇ ਨਾ ਮੇਰੇ ਨਾਲ ਕਰਦੀ ਬਹਿ ਕੇ ਹੈਂ?
ਮੈਂ ਤਾਂ ਸਭ ਕੁਝ ਵੇਖਿਆ ਵਾ, ਲਾਈਵ ਚੱਲਣ ਡਿਆ ਬਾਹਰ, ਅੱਖੀਂ ਵੇਖ ਕੇ ਆਈ ਆ ਤੇ ਮੈਨੂੰ ਗੁੱਸਾ ਚੜਨ ਡਿਆ। ਤੈਨੂੰ ਰਜਾਈ 'ਚ ਬੈਠੇ ਨੂੰ ਗੁੱਸਾ ਚੜੀ ਜਾਂਦਾ।
ਤੇ ਤੈਨੂੰ ਕਿਹੜੀ ਗੱਲੋਂ ਗੁੱਸਾ ਚੜੀ ਜਾਂਦਾ?
ਏਦਾਂ ਹੀ ਚੜਦਾ ਹੁੰਦਾ।
ਤੈਨੂੰ ਚੜਦਾ ਰਹੇ ਫਿਰ, ਸਾਡੀ ਸਿਹਤ ਤੇ ਕੋਈ ਅਸਰ ਨਹੀਂਗਾ ਫਿਰ ਆ।